ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਪਿਓਰ ਗਰਮ ਸੂਟ। ਆਓ ਦਿਖਾਉਂਦੇ ਹਾਂ ਜੀ ਤੁਹਾਨੂੰ ਪਹਿਲਾ ਸੂਟ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਜੀ ਲਾਈਟ ਬਲੂ ਸ਼ੇਡ ਦਾ ਸੂਟ ਹੈ। ਇਹ ਤੁਸੀਂ ਦੇਖੋ, ਬਹੁਤ ਹੀ ਪਿਆਰਾ ਗਰਮ ਸੂਟ ਹੈ ਔਰ ਸੈਲਫ ਪ੍ਰਿੰਟ ਹੈ। ਇਹ ਤੁਸੀਂ ਦੇਖੋ ਜੀ, ਬਹੁਤ ਹੀ ਪਿਆਰਾ ਬਾਰਡਰ ਬਣਿਆ ਹੋਇਆ ਹੈ। ਦੇਖੋ ਕਿੰਨਾ ਸਫਾਈ ਦਾ ਕੰਮ ਕੀਤਾ ਹੋਇਆ ਹੈ ਤੇ ਦੇਖੋ, ਬਹੁਤ ਹੀ ਪਿਆਰਾ ਸੈਲਫ ਪ੍ਰਿੰਟ ਦੇ ਵਿੱਚ ਜਿਹੜਾ ਸੂਟ ਹੈ ਇਹ ਰਹੇਗਾ। ਇਹ ਰਹੇਗੀ ਜੀ ਇਹਦੀ ਸ਼ਰਟ। ਇਹ ਦੇਖੋ ਤੁਸੀਂ, ਪਿਓਰ ਗਰਮ ਦੇ ਵਿੱਚ ਹੈ ਇਹ। ਇਹਦੇ ਨਾਲ ਹੀ ਰਹੇਗੀ ਜੀ ਕੰਟਰਾਸਟ ਬਾਟਮ। ਇਹ ਦੇਖੋ ਤੁਸੀਂ, ਇਹ ਰਹੇਗੀ ਇਹਦੇ ਨਾਲ ਕੰਟਰਾਸਟ ਬਾਟਮ। ਇਹ ਵੀ ਜੀ ਪਿਓਰ ਗਰਮ ਦੇ ਵਿੱਚ ਹੈ ਇਹ। ਸਾਡੀ ਜੀ ਸ਼ਾਪ ਦਾ ਨਾਮ ਹੈ ESP cloth store, ਜੋ ਦਸੂਹਾ ਤੋਂ ਸੰਸਾਰਪੁਰ ਰੋਡ ਉੱਪਰ ਹੈ। ਇਹ ਦੇਖੋ, ਇਸ ਤਰ੍ਹਾਂ ਕੰਟਰਾਸਟ ਜਿਹੜਾ ਜੀ ਇਹ ਸੂਟ ਆਏਗਾ। ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸਕਰੀਨ ਦੇ ਉੱਪਰ ਜੀ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਦੇਖੋ ਜੀ, ਇਸ ਤਰ੍ਹਾਂ ਪਿਓਰ ਗਰਮ ਦੇ ਵਿੱਚ ਰਹੇਗੀ ਜੀ ਬਾਟਮ ਔਰ ਸੂਟ ਦੋਨੋਂ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਅਗਲਾ ਕਲਰ। ਇਹ ਦੇਖੋ, ਰੈੱਡ ਸ਼ੇਡ ਦੇ ਵਿੱਚ ਹੈ ਸੂਟ। ਇਹ ਵੀ ਸੇਮ ਸੈਲਫ ਪ੍ਰਿੰਟ ਰਹੇਗਾ ਇਹਦਾ ਔਰ ਜਿਹੜਾ ਬਾਰਡਰ ਹੈ ਉਹ ਸੇਮ ਰਹੇਗਾ। ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹੜਾ ਹੈਗਾ ਆ ਸਫਾਈ ਦਾ ਕੰਮ ਕੀਤਾ ਹੋਇਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਔਰ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਨਾਲ ਹੀ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹਨ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਨਵੇਂ-ਨਵੇਂ ਸੂਟਾਂ ਦੀ ਜਿਹੜੀ ਹੈ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਹ ਰਹੇਗੀ ਜੀ ਰੈੱਡ ਕਲਰ ਦੇ ਨਾਲ ਮਹਿਰੂਨ ਕਲਰ ਦੀ ਕੰਟਰਾਸਟ ਜਿਹੜੀ ਹੈ ਬਾਟਮ। ਦੇਖੋ, ਇਹ ਪਿਓਰ ਗਰਮ ਦੇ ਵਿੱਚ ਹੈ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਹੈ। ਇਹਦੇ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇੱਕ ਹੋਰ ਡਿਜ਼ਾਈਨ। ਇਹ ਦੇਖੋ, ਇਸ ਤਰ੍ਹਾਂ ਸੈਲਫ ਪ੍ਰਿੰਟ ਦੇ ਵਿੱਚ ਇਹ ਡਿਜ਼ਾਈਨ ਰਹੇਗਾ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇਹ ਦੇਖੋ, ਪੀਚ ਔਰ ਪਰਪਲ ਸ਼ੇਡ ਦਾ ਕੰਬੀਨੇਸ਼ਨ ਹੈ। ਇਹ ਦੇਖੋ ਤੁਸੀਂ, ਇਹ ਰਹੇਗਾ ਜੀ ਸ਼ਰਟ ਔਰ ਇਸ ਦੇ ਨਾਲ ਰਹੇਗੀ ਕੰਟਰਾਸਟ ਬਾਟਮ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਬਣੂਗਾ ਜੀ ਇਹ ਸਟਿਚ ਕਰਕੇ। ਇਸ ਵਿੱਚ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲਰ ਮਿਲ ਜਾਣਗੇ। ਇਹਨਾਂ ਦਾ ਪ੍ਰਾਈਸ ਜੀ ਰਹੇਗਾ 450। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।